ਲੋਕਾਂ ਨੇ ਇਕੱਠੇ ਹੋ ਗਏ ਮਸਾਂ ਜੋ ਆਗ ਬਚਾਏ ਨੇ ਸਾਡੇ ਕਿੰਨਾ ਨੁਕਸਾਨ ਹੋਇਆ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਸਾਰਾ ਮਸਾਂ ਵੀ ਘਰ ਦਾ ਸਮਾਨ ਜਿੰਨਾ ਵੀ ਸੀ ਸਭ ਮੱਚ ਗਿਆ ਕੁਝ ਨਹੀਂ ਬਚਿਆ ਮੋਟਰਸਾਈਕਲ ਇੱਕ ਨਵਾਂ ਸੀ ਹੁਣ ਕਢਾ ਕੇ ਲੈ ਗਿਆ ਸੀ 1 ਮਹੀਨਾ ਹੋ ਗਿਆ ਉਹ ਵੀ ਵਿੱਚ ਮੱਚ ਗਿਆ ਮੁਹੰਮਦ ਰੋਸ਼ਨ ਹੈ ਜੀ ਮੇਰਾ ਨਾਮ ਇਹ ਕੁਦਰਤੀ ਅਸੀਂ ਕਰੇ ਸੀਗੇ ਜੋ ਆਗ ਸਤੇ ਪਈ ਸੀ ਕੋਈ ਪਤਾ ਨਹੀਂ ਲੱਗਿਆ ਵੀ ਕਿਵੇਂ ਅੱਗ ਲੱਗੀ ਸਾਨੂੰ اچانک ਜਦੋਂ ਉੱਥੇ ਰੋਲਾ ਪਿਆ ਸਾਡੇ ਕੋਲ ਤੇ ਆਸੀਂ ਆਇਆ ਉੱਥੋਂ ਭੱਜ ਗਏ ਫਿਰ ਜਦ ਅੱਗੇ ਸਾਰੇ ਫੇਰ ਚੁੱਕੀ ਸੀ ਅਸੀਂ ਕਿੰਨੇ ਘਰ ਸੀ ਅਸੀਂ 4 ਘਰ ਸੀ ਚਾਰ ਕਰਨੇ ਚਾਰ ਕਰੇ ਡੰਗਰ ਘੜੇ ਘੜੇ ਵਿੱਚੋਂ ਡੰਗਰ ਤਕਰੀਬਨ ਜਿਹੜੇ ਅੰਦਰ ਸੀਗੇ ਸਾਰੇ ਹੀ ਮੱਚ ਗਏ 8-10 ਡੰਗਰ ਜਿਹਨੇ ਕਟ ਰੂਪ ਆ ਕੇ ਵੀ ਕੋੜੀ ਇੱਕ ਤੇ ਬੱਕਰੀਆਂ ਨੇ ਦਿਨ ਚਾਰ 8-10 ਡੰਗਰ ਸਾਰੇ ਮੱਚ ਗਏ ਇਹ ਅੱਗ ਵੀ ਕਾਹਨ ਨਾ ਪਤਾ ਲੱਗੇ ਕਿਵੇਂ ਲੱਗੀ ਕੋਈ ਪਤਾ ਨਹੀਂ ਲੱਗੇ ਜਵਾਗ ਸੀਗੇ ਅੰਦਰ ਜਵਾਗ ਵੀ ਸੁੱਤੇ ਪਏ ਜਿਹਾ ਅਚਾਨਕ ਆਗ ਲੱਗੀ ਫਿਰ ਭੱਜੇ ਨਿਕਲ ਗਏ ਬੱਚੇ ਬੱਚੇ ਵੀ ਮੁਸ਼ਕਲ ਤੇ ਨਾਲ ਕੱਡੇ ਨੇ ਇੱਕਦਮ ਜਿਦਾ ਬਹੁਤ ਮੁਸ਼ਕਲ ਨਾਲ ਬੱਚੇ ਬਹੁਤ ਮੁਸ਼ਕਲ ਨਾਲ ਬਚਾਏ ਨਹੀਂ ਜਾਦੇ ਸੀ ਪਹੁੰਚੇ ਬਾਕੀ ਆ ਲੋਕਾਂ ਨੇ ਇਕੱਠੇ ਹੋ ਗਏ ਮਸਾਂ ਜੋ ਆਗ ਬਚਾਏ ਨੇ ਸਾਡੇ ਕਿੰਨਾ ਨੁਕਸਾਨ ਹੋਇਆ ਨੁਕਸਾਨ ਤਾਂ ਤੁਹਾਨੂੰ ਪਤਾ ਹੀ ਸਾਰਾ ਮਸਾਂ ਵੀ ਘਰ ਦਾ ਸਮਾਨ ਜਿੰਨਾ ਵੀ ਸੀ ਸਭ ਮੱਚ ਗਿਆ ਕੁਝ ਨਹੀਂ ਬਚਿਆ ਮੋਟਰਸਾਈਕਲ ਇੱਕ ਨਵਾਂ ਸੀ ਹੁਣ ਕਢਾ ਕੇ ਲੈ ਗਿਆ ਸੀ ਇੱਕ ਮਹੀਨਾ ਹੋ ਗਿਆ ਉਹ ਵੀ ਵਿੱਚ ਮੱਚ ਗਿਆ ਇਹੀ ਗੁਆਰ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਅਸੀਂ ਗਰੀਬ ਆਦਮੀ ਆਪਣਾ ਟਾਈਮ ਪਾਸ ਕਰਦੇ ਸੀ ਸਾਡੇ ਕੋਲੇ ਬਚਿਆ ਕੁਝ ਨਹੀਂ ਕੰਮ ਕੀ ਕਰਦੇ ਅਸੀਂ ਮੈਸਾਂ ਦੁੱਧ ਦੇ ਕੰਮ ਕੀ ਮਾੜਾ ਮੋਟਾ ਪਿਆੜੀ ਦੁੱਧ ਉਹ ਮੈਸਾਂ ਬਾਹਰ ਸੀ ਜਦੋਂ ਇਹ ਅੱਗ ਲੱਗੀ ਹਾਂ ਜੀ ਇਹ ਤਾਂ ਹੋਰ ਬਟਾ ਨੁਕਸਾਨ ਉਸ ਸਾਡਾ ਬਹੁਤ ਆਇਆ ਹੈ ਡੰਗਰ ਉਰੇ ਹੁੰਦੇ ਮੱਚ ਜਾਂਦੇ ਕਿਉਂ 6-7 ਡੰਗਰ ਜਿਹੜੇ ਅੰਦਰ ਸੀ ਉਹ ਤਾਂ ਮੱਚ ਚੁਕੇ ਆ ਆਪਾਂ ਕੱਖ ਲੈ ਕੇ ਰੇੜੀ ਤੇ ਪਹੁੰਚੇ ਸੀਗੇ ਇੰਨੇ ਚੋਂ ਇੱਕ ਜਵਾਕ ਇਧਰੋਂ ਪਈ ਜਾ ਗਿਆ ਕਹਿੰਦਾ ਸਾਡੇ ਛੱਪਰ ਨੂੰ ਅੱਗ ਲੱਗੀ ਇੰਨੇ ਆਪਾਂ ਉਰੇ ਆ ਕੇ ਦੇਖਣ ਲੱਗੇ ਉਰੇ ਕੁਝ ਨਹੀਂ ਬਚਿਆ ਸੀਗਾ ਹਾਲਾਂਕਿ ਉਰੇ ਇਸ ਟਾਈਮ ਨੁਕਸਾਨ ਇੰਨਾ ਹੋ ਗਿਆ ਕਿ ਪੰਜ ਬੱਕਰੀਆਂ ਮੱਚ ਗਈਆਂ 3-4 ਕਟਰੂ ਮੱਚ ਗਏ ਬਾਕੀ ਘੋੜੀ ਮੱਚ ਗਈ ਤੁਸੀਂ ਬਾਕੀ ਦੋ ਦੋ ਮੱਝਾਂ ਸੀ ਉਹ ਮੱਚ ਗਈਆਂ ਬਾਕੀ ਜੋ ਸਮਾਨ ਸੀ ਘਰ ਦਾ ਸਭ ਕੁਝ ਮੱਚ ਗਿਆ ਇਹ ਇਸ ਟਾਈਮ ਅਗਰ ਤੁਸੀਂ ਦੇਖਿਆ ਜਾਵੇ ਠੀਕ ਹੈ ਸਹੀ ਨੁਕਸਾਨ ਲਾਣ 10 ਲੱਖ ਦਾ ਨੁਕਸਾਨ ਹੈ ਇਸ ਟੇਮੇ ਚਾਰ ਕਰਨ ਜਹਾਂ ਜਿਸ ਟੇਮ ਮੌਕੇ ਤੇ ਆ ਗਿਆ ਆਪਾਂ ਦੇਖਿਆ ਜੀ ਕੁਝ ਵੀ ਨਹੀਂ ਬਚਿਆ ਹੋਇਆ ਸੀ ਉਸ ਟੇਮ ਤਾਂ ਬਸ ਆਪਾਂ ਗੱਡੀ ਵਾਲੇ ਨੂੰ ਫੋਨ ਕੀਤਾ ਇਹ ਕੰਟਰੋਲ ਨਹੀਂ ਹੋਇਆ ਕੁਛ ਵੀ ਆਪਾਂ ਫਿਰ ਅਖੀਰ ਕਾ ਕਾਂਕਜੀ ਵੀ ਪੈ ਗਿਆ ਗੱਡੀ ਵਾਲੇ ਆ ਕੇ ਪਹੁੰਚਾਈ ਇਹ ਤਾਂ ਇਹ ਤਾਂ ਇਹ ਤਾਂ ਗੱਡੀ ਪਾਣੀ ਵਾਲੀ ਆ ਗਈ ਨਾਲੇ ਆ ਲੋਕਾਂ ਦੀ ਬੜੀ ਮਿਹਰਬਾਨੀ ਆ ਮੋਟਰ ਕੋਈ ਇਤਰੂ ਇੰਨਾ ਚਲਾ ਦੇ ਤਾਂ ਕਾੜ ਕੇ ਪਾਉਂਦੇ ਬਹੁਤ ਤਕੜਾ ਨੁਕਸਾਨ ਹੋ ਸਕਦਾ ਸੀ ਹੋਰ ਵੀ ਕਈ ਲੋਕਾਂ ਨੂੰ ਨੁਕਸਾਨ ਹੋ ਸਕਦਾ ਸੀ ਆਪਾਂ ਇਹੀ ਅਪੀਲ ਕਰਦੇ ਆਂ ਸਰਕਾਰ ਅੱਗੇ ਕਿ ਸਾਡੀ ਮਦਦ ਕੀਤੀ ਜਾਵੇ ਬਾਕੀ ਆ ਆ ਭਾਈ ਚਾਰਾ ਜਿਵੇਂ ਆਪਣਾ ਖੜਾ ਹੈਗਾ ਇਹਨਾਂ ਨੇ ਬਹੁਤ ਮਦਦ ਕੀਤੀ ਹੈ ਸਾਡੀ ਇਸ ਟਾਈਮ ਬਚਾਣ ਚ ਨਹੀਂ ਤਾਂ ਸਾਡਾ ਕੀ ਮਤਲਬ ਇਸ ਟਾਈਮ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਇਹ ਤਾਂ ਇਹਨਾਂ ਨੇ ਆ ਕੇ ਪੈਪਾਂ ਫੜੀਆਂ ਨੇ ਉਧਰੋਂ ਕਾਨਕ ਬਚਾ ਦਿੱਤੇ ਲੋਕਾਂ ਨੂੰ ਹੋਰੇ ਹੁੰਦੇ ਸਾਡੇ ਜਵਾਗ ਵੀ ਬਚਾਣ ਬਹੁਤ ਇਹਨਾਂ ਦੀ ਮਿਹਰਬਾਨੀ ਕਰਦੇ ਆਂ ਵੀ ਇਹਨਾਂ ਨੇ ਆ ਕੇ ਬਹੁਤ ਹੈਲਪ ਕੀਤੀ ਹੈ ਸਾਡੀ ਜਵਾਗ ਬਚਾ ਲਈ ਸਾਡੇ ਜੀ ਮੋਕੇ ਤੇ ਜਿਆ ਅਸੀਂ ਪਹੁੰਚੇ ਮਚ ਗਿਆ ਸੀ ਮਾੜਾ ਮੋਟਾ ਹੀ ਰਹਿੰਦਾ ਸੀ ਜਾਨੀ ਇਹਨਾਂ ਨੇ ਜਵਾਕ ਬਾਹਰ ਕੱਢ ਲਏ ਸੀ ਕੋਈ ਜਿਹੜਾ ਮਾੜਾ ਮੋਟਾ ਸਮਾਨ ਨੂੰ ਹੱਥ ਪੇ ਆਉ ਕੱਢ ਲਿਆ ਬੜੀ ਇਹਨਾਂ ਦੀ ਮਿਹਰਬਾਨੀ ਜਾਨੀ ਇਹਨਾਂ ਬਹੁਤ ਸ਼ੁਕਰੀਆ ਅਦਾ ਕਰਦੇ ਅਸੀਂ ਇਹਨਾਂ ਦਾ ਅਣਖ ਤਾਂ ਚੰਦ ਚਾਂਦਪ ਲੱਗੀ ਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਟੱਕਰੀ ਮਾਰੇ ਗਏ 2-3 ਬੱਚੇ ਸੀ ਉਹ ਲੋਕਾਂ ਨੇ ਬਚਾਏ ਨੇ ਇਹਨਾਂ ਦੇ ਵਹੀਕਲਸ ਨੂੰ ਨੁਕਸਾਨ ਹੋਇਆ ਕਈ ਮੋਟਰਸਾਈਕਲਾਂ ਨੂੰ ਨੁਕਸਾਨ ਹੋਇਆ ਮੈਂ ਸਰਕਾਰ ਤੋਂ ਮੰਗ ਕਰਦਾ ਵੀ ਇਹਨਾਂ ਗਰੀਬ ਆਦਮੀਆਂ ਨੂੰ ਬੰਦੀ ਮੌਜਾ ਦਿੱਤਾ ਜਾਵੇ ਤਾਂ ਕਿ ਆਪਣਾ ਖਸਬ ਜੋ ਹੈ ਗੁਜ਼ਰ ਕਰ ਸਕਣ ਕਿ ਕਿਸ ਤਰ੍ਹਾਂ ਦਿਸੇ ਮੇਰੇ ਘਰ ਦੇ ਛਤਾਂ ਦੀ ਉਹ ਵੀ ਉੜ ਗਈਆਂ ਸਾਰੀ ਕਿੱਦਾਂ ਬਿਲਕੁਲ ਛੜਪਦੀਆਂ ਇੱਥਾ ਜਮੀ ਵਿਚਾਰੇ ਛੜ ਕੇ ਆ ਗਏ ਇਹਨਾਂ ਨੂੰ ਤਾਂ ਵੱਧ ਤੋਂ ਵੱਧ ਮਦਦ ਮਿਲਣੀ ਚਾਹੀਦੀ ਜੰਮੀ ਬਾਦ ਸਰਕਾਰ ਮਦਦ ਤੇਰੇ ਉਹਨੇ ਹੀ ਫੈਜਿਆ ਇਹ ਗਰੀਬ ਮਾਲ ਕੰਕਰੀਟ ਦੀ ਆ ਗਿ ਨਾਲ ਸਾਡੇ ਬੰਦੇ ਦੀ ਕੰਕਰੀਟ ਠੇਕੇ ਤੇ ਲਈ ਜ਼ਮੀਨ ਉਹਦਾ ਵੀ ਨੁਕਸਾਨ ਹੋਣ ਤੋਂ ਗੱਜ ਗੱਜ ਦੀ ਕਿਰਪਾ ਹੋਗੀ ਉਹ ਵਿਚਾਰਿਆਂ ਦੀ ਬਾਦ ਲਈ ਡੈਥ ਹੋ ਗਈ ਸੀ ਉਹ ਸਰਕਾਰ ਤੇ ਸੀ ਕਿ ਸਾਰੇ ਉਹ ਸਾਰੇ ਭੱਜ ਕੇ ਆਏ ਪੰਜਾਬ ਵੀ ਲੱਗੇ ਹੋਏ ਨੇ ਸਭ ਦਾ ਧੰਨਵਾਦ ਕਰਦੇ ਆ ਤੇ ਪ੍ਰੈਸ ਦਾ ਧੰਨਵਾਦ ਕਰਦਾ ਉਹਨੇ ਮੌਕੇ ਤੇ ਆ ਕੇ ਜੈ ਜਲਦਿਆ ਤੇ ਜੋ ਕਾਰਵਾਈ ਸਰਕਾਰ ਨੂੰ ਫੇਰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਮਾਗਜ਼ਾ ਦੇ ਕੇ ਗਰੀਬ ਦਾ ਨੁਕਸਾਨ ਪੂਰਾ ਕੀਤਾ ਜਾਵੇ। ਇੱਥੇ ਕਾਰਨਾਂ ਦਾ ਹਲੇ ਬਿਲਕੁਲ ਨਹੀਂ ਪਤਾ ਲੱਗਿਆ ਹੈਗਾ। ਇਹ ਰੋਟੀ ਛੰਨਾ ਦਾ ਏਰੀਆ ਪੈਂਦਾ ਇੱਥੇ ਗੁੱਜਰ ਬਰਾਦਰੀ ਦੇ ਤਿੰਨ ਚਾਰ ਚਾਰ ਭਰਾਣ ਆਏ ਆ ਆਪ ਦੇ ਵਿੱਚ ਜਿਹੜੇ ਰਿਸ਼ਤੇਦਾਰ ਰਹਿੰਦੇ ਨੇ ਇਕੱਠੇ। ਇੱਥੇ ਬੱਚੇ ਸੀਗੇ ਦੋ ਤਿੰਨ ਇੱਥੇ ਘਰੇ ਬਾਕੀ ਤਾਂ ਇਹ ਮਾਲ ਪਸ਼ੂ ਲੈ ਕੇ ਬਾਹਰ ਗਏ ਹੋਏ ਸੀ। ਤੇ ਹਲੇ ਪਤਾ ਕਰ ਰਹੇ ਆ ਵੀ ਕਿੰਨੀ ਅੱਗ ਲੱਗੀ ਹੈ ਜਿਹੜੇ ਪਸ਼ੂ ਨੁਕਸਾਨ ਤਾਂ 3-4 ਤਾਂ ਬੱਕਰੀਆਂ ਮਰ ਗਈਆਂ ਇਹਨਾਂ ਦਾ ਛੋਟਾ ਬੱਚਾ ਹੈਗਾ ਬੱਕਰੀਆਂ ਦਾ ਤੇ 3-4 ਪਸ਼ੂ ਹੋਰ ਇੰਜਰਡ ਨੇ ਜਿਹੜੇ ਅੱਗ ਨਾਲ ਜੜੇ ਹੋਏ ਇੱਕ ਘੋੜੀ ਆ ਵਿੱਚ ਇਹਨਾਂ ਦੀ ਤੇ ਲੋਕਾਂ ਨੇ ਵੀ ਕਦੇ ਜਾਨ ਬਚਾਈ ਆ ਬੱਚਿਆਂ ਦੀ ਤੇ ਸੱਤਰ ਬੱਚੇ ਸਿੱਧੂ ਬਚੇ ਹਾਂ ਹਾਂਜੀ ਇਹ ਦੱਸਦੇ ਆ ਲੋਕ ਅਸੀਂ ਤਾਂ ਚਲੋ ਜਨਤਾ ਜਦੋਂ ਇਨਫੋਰਮੇਸ਼ਨ ਆਈ ਅਸੀਂ ਉਦੋਂ ਹੀ ਪਹੁੰਚੇ ਮੌਕੇ ਤੇ ਸਾਰੇ ਜਣੇ ਤੇ ਬਾਕੀ ਅੱਗ ਬੁਝਾਉਣ ਵਾਲੇ ਆ ਫਾਇਰ ਵਰਗੇਟ ਵੀ ਆਈ ਆ ਤੇ ਅੱਗ ਹੈ ਜਦਾਂ ਜਿਹੜੀ ਪਰਾਲੀ ਇਕੱਠੀ ਕਰੀ ਹੋਈ ਹੈ ਤਾਂ ਸੈਵਨ ਬੁਝ ਵੀ ਨਹੀਂ ਸਕਦੀ ਹੈਗੀ ਕਿਉਂਕਿ ਥੱਲੇ ਚੜ ਜਾਂਦੀ ਹੈ ਇਹਦੇ ਅੱਗੇ ਇਹ ਤਾਂ ਹੌਲੀ-ਹੌਲੀ ਬਚੂਗੀ ਬਾਕੀ ਜਾਨੀ ਨੁਕਸਾਨ ਤੋਂ ਹੋਰ ਤੋਂ ਬੰਦੇ ਵਗੈਰਾ ਸਾਰੇ ਇਹਨਾਂ ਦੇ ਬੱਚੇ ਠੀਕ ਹਨ ਇਹ ਚਾਰ ਕਰਨੇ ਜੀ ਇੱਥੇ ਆ ਜਿਹੜੀਆਂ ਝੁੱਗੀਆਂ ਇਹਨਾਂ ਦੇ ਰਹਿੰਦੇ ਸੀਗੇ ਉਹਦੇ ਸੜੇ ਆ ਜਿਹੜੇ ਸਾਰੇ ਸਵਾਲ ਮੱਲੀ ਮਦਦ ਵਾਸਤੇ ਚਲੋ ਜੋ ਵੀ ਹੋਊਗਾ ਉਸ ਹਾਵ ਨਾਲ ਆਪਣੇ ਇੱਥੇ ਹਲਕੇ ਦੇ ਐਮ.ਐਲ.ਏ ਸਾਹਿਬ ਹੈਗੇ ਆ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਇਹਨਾਂ ਦੀ ਜਾਂ ਸਰਕਾਰ ਵੱਲੋਂ ਕੋਈ ਸਾਡੇ ਮਹਿਕਮੇ ਦੇ ਵੱਲੋਂ ਕੋਈ ਲਿਖੇ ਭੇਜਿਆ ਜਾਣਾ ਬਣਦਾ ਉਸ ਮੁਤਾਬਕ ਅਸੀਂ ਇਹਨਾਂ ਦਾ ਜਰੂਰ ਹੈਲਪ ਕਰਾਂਗੇ